ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ Punjabi literature Punjabi literature Punjabi University Patiala students ਦੇ ਲਈ ਸਮੈਸਟਰ ਥਰਡ ਦੇ ਆਪਾਂ ਜਿਹੜੇ ਕਿ ਸੰਕਲਪ ਕਰਾਂਗੇ, ਜਿਹੜੇ ਮੂਲ ਸੰਕਲਪ ਨੇ, ਤਿੰਨ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ, ਕਿਉਂਕਿ ਤੁਹਾਨੂੰ ਜਿਹੜੇ ਕਿ ਇਹ ਆਉਣਗੇ ਐਗਜ਼ਾਮ ਦੇ ਵਿੱਚ ਚਾਰ ਆਉਣਗੇ, ਜਿਹਦੇ ਵਿੱਚ ਤੁਸੀਂ ਦੋ ਕਰਨੇ ਹੋਣਗੇ। ਤੇ ਇਹ ਹਰ ਜਿਹੜਾ ਕਿ ਸੰਕਲਪ ਹੋਊਗਾ ਤੁਹਾਡਾ ਜਿਹੜੇ ਕਿ ਪੰਜ ਪੰਜ ਮਾਰਕਸ ਦਾ ਹੋਊਗਾ। ਜਿਵੇਂ ਕਿ ਇਹਦੇ ਵਿੱਚ ਆਪਾਂ ਇੱਕ ਕਰਾਂਗੇ ਅਨੁਕਰਨ ਕੀ ਹੈ, ਠੀਕ ਹੈ, ਤੇ ਵਿਰੇਚਨ ਕੀ ਹੈ, ਤੇ ਇੱਕ ਆਪਾਂ ਕਰਾਂਗੇ ਇਹਦੇ ਵਿੱਚ ਕਲਾਸਿਕਵਾਦ, ਠੀਕ ਹੈ। ਇਹ ਆਪਾਂ ਕਲਾਸਿਕਵਾਦ ਜਾਂ ਸਨਾਤਨਵਾਦ, ਇਹ ਕਰਾਂਗੇ ਆਪਾਂ ਤਿੰਨ, ਤੇ ਬਾਕੀ ਰਹਿੰਦੇ ਜਿਹੜੇ ਹੋਣਗੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਹਾਂਜੀ, ਬਹੁਤ ਈਜ਼ੀ ਵੇ ਦੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਤਾਂ ਕਿ ਤੁਸੀਂ ਐਨ ਵਧੀਆ ਜਿਹੜੇ ਕਿ ਇਹਨੂੰ ਲਰਨ ਕਰ ਸਕੋ ਤੇ ਵਧੀਆ ਮਾਰਕਸ ਆ ਜਾਣ ਤੁਹਾਡੇ। ਹਾਂਜੀ, ਅਨੁਕਰਨ ਤੋਂ ਭਾਵ ਕੀ ਹੁੰਦਾ? ਕਿਸੇ ਦੀ ਨਕਲ ਕਰਨਾ, ਕਿਸੇ ਦੇ ਕਰਮ, ਸੁਭਾਅ, ਗੁਣਾਂ, ਔਗਣਾਂ ਦੀ ਨਕਲ ਕਰਨਾ। ਅਨੁਕਰਨ ਕੀ ਆ? ਨਕਲ ਕਰਨਾ, ਠੀਕ ਹੈ। ਕਿਸੇ ਦੇ ਆਪਾਂ ਕਰਮਾਂ ਦੀ, ਕਿਸੇ ਦੇ ਸੁਭਾਅ ਦੀ, ਕਰਮ ਇੱਥੇ ਕੀ ਹੋ ਗਏ? ਕਿਸੇ ਦੇ ਕੰਮ, ਠੀਕ ਹੈ, ਕਿਸੇ ਦੇ ਕੰਮਾਂ ਦੀ ਵੀ ਜੋ ਉਹ ਕਰਮ ਕਰ ਰਿਹਾ, ਕੰਮ ਕਰ ਰਿਹਾ ਉਹਦੀ, ਤੇ ਉਹਦੇ ਸੁਭਾਅ ਦੀ, ਤੇ ਉਹਦੇ 'ਚ ਕੀ ਗੁਣ ਨੇ, ਕੀ ਔਗਣ ਨੇ, ਉਹਦੀ ਜਦੋਂ ਆਪਾਂ ਨਕਲ ਕਰਦੇ ਹਾਂ ਉਹ ਕੀ ਅਨੁਕਰਨ ਆ। ਪਰ ਨਿਰੀ ਨਕਲ ਇੱਕ ਘਟੀਆ ਕਿਸਮ ਦਾ ਕਰਮ ਹੁੰਦਾ। ਪਰ ਜੇ ਆਪਾਂ ਕਿਸੇ ਦੀ ਨਿਰੀ ਨਕਲ ਕਰ ਲਈਏ ਤਾਂ ਘਟੀਆ ਕਿਸਮ ਦਾ ਕਰਮ ਹੈ। ਕਰਮ ਮਤਲਬ ਕਿ ਕੰਮ ਹੈ। ਤੇ ਅਸਲ ਅਨੁਕਰਨ ਦੇ ਵਿੱਚ ਯਥਾਰਥਵਾਦ ਦੀ ਝਲਕ ਹੁੰਦੀ ਹੈ, ਵੀ ਜਿਹੜਾ ਅਸਲ ਅਨੁਕਰਨ ਉਹਦੇ ਵਿੱਚ ਕੀ ਸੱਚਾਈ ਆ ਉਸ ਦੀ ਆਪਾਂ ਨੂੰ ਝਲਕ ਮਿਲਦੀ ਆ। ਤੇ ਕਲਾਮਈ ਢੰਗ ਦਾ ਉਭਾਰ ਹੁੰਦਾ, ਮਤਲਬ ਕਿ ਉਹਨੂੰ ਕਲਾਤਮਕ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ। ਤੇ ਅਰਸਤੂ ਨੇ ਕਾਵਿ ਸ਼ਾਸਤਰ ਦੇ ਵਿੱਚ ਅਨੁਕਰਨ ਨੂੰ ਕਲਾ ਦੀ ਮੂਲ ਆਤਮਾ ਕਿਹਾ, ਠੀਕ ਹੈ। ਕਾਵਿ ਸ਼ਾਸਤਰ ਦੇ ਵਿੱਚ ਅਨੁਕਰਨ ਵੀ ਅਨੁਕਰਨ ਨੂੰ ਕੀ ਕਿਹਾ? ਕਾਵਿ ਦੀ ਆਤਮਾ, ਠੀਕ ਹੈ, ਜਾਂ ਕਲਾ ਦੀ ਆਤਮਾ ਕਿਹਾ ਅਨੁਕਰਨ ਨੂੰ ਕਾਵਿ ਸ਼ਾਸਤਰ ਦੇ ਵਿੱਚ ਅਰਸਤੂ ਨੇ। ਤਾਂ ਆਚਾਰੀਆ ਭਰਤ ਨੇ ਵੀ ਇਸ ਨੂੰ ਨਾਟ ਦਾ ਸਾਰ ਕਿਹਾ। ਆਚਾਰੀਆ ਭਰਤ ਨੇ ਕੀ ਕਿਹਾ? ਨਾਟ ਦਾ ਸਾਰ ਕਿਹਾ, ਇੰਪੋਰਟੈਂਟ ਨੇ। ਅਰਸਤੂ ਨੇ ਕਾਵਿ ਸ਼ਾਸਤਰ ਦੇ ਵਿੱਚ ਅਨੁਕਰਨ ਨੂੰ ਕੀ ਕਿਹਾ? ਜਿਹੜੀ ਕਿ ਇਹਦੇ ਆਤਮਾ ਕਿਹਾ, ਮੂਲ ਆਤਮਾ ਕਿਹਾ ਕਲਾ ਦੀ, ਕਲਾ ਦੀ ਮੂਲ ਆਤਮਾ ਕਿਹਾ ਅਨੁਕਰਨ ਅਨੁਕਰਨ ਨੂੰ ਅਰਸਤੂ ਨੇ। ਤੇ ਆਚਾਰੀਆ ਭਰਤ ਨੇ ਇਸ ਨੂੰ ਨਾਟ ਦਾ ਸਾਰ ਕਿਹਾ, ਨਾਟ ਮਤਲਬ ਕਿ ਨਾਟਕ ਦਾ ਸਾਰ ਕਿਹਾ। ਯੂਨਾਨ ਦੇ ਵਿੱਚ ਸਭ ਤੋਂ ਪਹਿਲਾਂ ਅਫਲਾਤੂਨ ਪਲੈਟੋ ਨੇ ਕਲਾ ਦੇ ਅਨੁਕਰਣਾਤਮਕ ਹੋਣ ਦੀ ਗੱਲ ਕੀਤੀ ਸੀ। ਮਤਲਬ ਕਿ ਯੂਨਾਨ ਦੇ ਵਿੱਚ ਸਭ ਤੋਂ ਪਹਿਲਾਂ ਪਲੈਟੋ ਨੇ ਕਲਾ ਜਿਹੜੀ ਵੀ ਉਹਦੇ ਅਨੁਕਰਣਾਤਮਕ ਹੋਣ ਦੀ ਗੱਲ ਕੀਤੀ ਆ। ਅਰਸਤੂ ਨੇ ਵੀ ਆਪਣੇ ਗੁਰੂ ਦੇ ਇਸ ਸਿਧਾਂਤ ਦੀ ਪਾਲਣਾ ਕਰਦੇ ਹੋਏ ਫਿਰ ਇਸ ਦੀ ਖੋਲ੍ਹ ਕੇ ਆਪਣੀ ਜਿਹੜੀ ਕਿ ਵਿਆਖਿਆ ਦਿੱਤੀ ਆ। ਅਫਲਾਤੂਨ ਪਲੈਟੋ ਦੇ ਅਨੁਸਾਰ ਇਸ ਹਰ ਚੀਜ਼ ਦੇ ਤਿੰਨ ਪੱਖ ਹੁੰਦੇ ਨੇ, ਇੱਕ ਸੂਖਮ ਤੇ ਦੋ ਸਥੂਲ। ਇੱਕ ਤਾਂ ਸੂਖਮ ਪੱਖ ਆ, ਪੱਖ ਇੱਕ ਸਥੂਲ। ਪਹਿਲਾ ਜਿਹੜਾ ਪੱਖ ਆ ਸੂਖਮ, ਉਹ ਕਿਸੇ ਚੀਜ਼ ਦੀ ਉਹ ਕੀਮਤ ਹੈ ਜਿਸ ਲਈ ਉਹ ਹੋਂਦ ਵਿੱਚ ਆਈ ਹੈ। ਮਤਲਬ ਕਿ ਕੋਈ ਵੀ ਚੀਜ਼ ਕਿਸ ਦੇ ਕਰਕੇ ਹੋਂਦ ਦੇ ਵਿੱਚ ਆਈ, ਕੋਈ ਨਾ ਕੋਈ ਜਿਹੜੀ ਚੀਜ਼ ਹੁੰਦੀ ਆ ਉਹਦਾ ਕੁਛ ਨਾ ਕੁਛ ਉਹਦੇ ਪਿੱਛੇ ਬੈਕਗਰਾਊਂਡ ਰੀਜ਼ਨ ਹੁੰਦਾ ਹੈ ਨਾ, ਵੀ ਤਾਂ ਉਹ ਚੀਜ਼ ਪੈਦਾ ਹੁੰਦੀ ਆ।
ਤਾਂ ਪਹਿਲੀ ਚੀਜ਼ ਦੇ ਵਿੱਚ ਉਹੀ ਕੀਮਤ ਹੁੰਦੀ ਆ ਸੂਖਮ ਦੇ ਵਿੱਚ ਵੀ ਕਿਸ ਲਈ ਕੋਈ ਚੀਜ਼ ਹੋਂਦ ਦੇ ਵਿੱਚ ਆਈ। ਦੂਜਾ ਪੱਖ ਇਹ ਹੈ ਕਿ ਚੀਜ਼ ਦਾ ਆਕਾਰ, ਲੰਬਾਈ, ਚੌੜਾਈ, ਉਚਾਈ, ਠੀਕ ਹੈ, ਅਤੇ ਰੰਗ ਵੀ ਇਸੇ ਦੇ ਵਿੱਚ ਸ਼ਾਮਲ ਹੁੰਦਾ। ਤੀਜਾ ਅਨੁਕਰਨ ਕੀ ਹੈ? ਤੀਜਾ ਕੀ ਹੈ ਪੱਖ ਹੈ ਅਨੁਕਰਨ ਜਾਂ ਨਕਲ ਦਾ, ਜੋ ਕਵੀ ਜਾਂ ਚਿੱਤਰਕਾਰ ਕਰਦੇ ਨੇ। ਮਤਲਬ ਕਿ ਅਨੁਕਰਨ ਜਾਂ ਨਕਲ ਦਾ ਉਹ ਰੂਪ ਜੋ ਕਲਾਕਾਰ ਆਪਣੀ ਕਲਾ ਦਿਖਾਉਣ ਦੇ ਲਈ, ਕਵੀ, ਠੀਕ ਹੈ, ਕਵੀ ਆਪਣੀ ਕਵਾ ਕਵਿਤਾ ਦੇ ਵਿੱਚ ਦਿਖਾਉਂਦੇ ਨੇ, ਚਿੱਤਰਕਾਰ ਆਪਣੀ ਪੇਂਟਿੰਗਸ ਦੇ ਵਿੱਚ ਦਿਖਾਉਂਦੇ ਨੇ। ਜਿਸ ਰੂਪ ਉਹ ਦਰਸਾਉਂਦੇ ਨੇ, ਜਿਸ ਰੂਪ ਨੂੰ ਉਹ ਆਪਣੇ ਦ੍ਰਿਸ਼ਟੀਕੋਣ ਤੋਂ ਵੇਖਿਆ ਵਾ ਹੁੰਦਾ ਉਹਨਾਂ ਨੇ, ਅਤੇ ਉਹ ਨਕਲ ਹੁੰਦੀ ਆ, ਅਸਲ ਨਹੀਂ, ਠੀਕ ਹੈ। ਮਤਲਬ ਕਿ ਉਹਨਾਂ ਨੇ ਜੋ ਦੇਖਿਆ ਵਾ ਹੁੰਦਾ ਉਸ ਦੇ ਅਕੋਰਡਿੰਗ ਉਹ ਪੇਸ਼ ਕਰਦੇ ਨੇ, ਉਹ ਅਸਲ ਨਹੀਂ, ਉਹ ਕੀ ਆ? ਨਕਲ ਹੈ। ਸੋ ਇਹ ਇਹਦੇ ਤਿੰਨ ਪੱਖ ਨੇ। ਪਹਿਲਾ, ਕੋਈ ਚੀਜ਼ ਹੋਂਦ ਦੇ ਵਿੱਚ ਕਿਉਂ ਆਈ, ਉਹ ਕੀਮਤ ਹੈ। ਦੂਜਾ, ਉਹਦਾ ਰੰਗ, ਲੰਬਾਈ, ਚੌੜਾਈ, ਆਕਾਰ ਆ ਗਿਆ। ਥਰਡ ਦੇ ਵਿੱਚ ਮਤਲਬ ਕਿ ਜੋ ਕਵੀ ਜਾਂ ਚਿੱਤਰਕਾਰ ਦਰਸਾਉਂਦੇ ਨੇ, ਜੋ ਖੁਦ ਦੇਖਦੇ ਨੇ, ਠੀਕ ਹੈ, ਜੋ ਅਸਲ ਨਹੀਂ ਬਲਕਿ ਇੱਕ ਨਕਲ ਹੈ। ਉਸ ਤੋਂ ਅੱਗੇ ਅਫਲਾਤੂਨ ਅਨੁਸਾਰ ਅਨੁਕਰਨ ਇੱਕ ਘਟੀਆ ਕਲਾ, ਕਿਉਂਕਿ ਇਸ ਦੀ ਉਤਪਤੀ ਦਾ ਆਧਾਰ ਕੀ ਹੈ? ਹੀਨਤਾ, ਠੀਕ ਹੈ। ਅਤੇ ਅਨੁਕਰਨ ਮਨੁੱਖਾਂ ਦੇ ਕਰਮਾਂ ਕੰਮਾਂ ਦੀ ਨਕਲ ਹੈ ਅਤੇ ਇਹ ਕਰਮ ਸੰਕਲਪ ਰਾਹੀਂ ਵੀ ਕੀਤੇ ਜਾ ਸਕਦੇ ਨੇ ਅਤੇ ਬਿਨਾਂ ਇੱਛਾ ਤੋਂ ਵੀ ਕੀਤੇ ਜਾ ਸਕਦੇ, ਮਤਲਬ ਕਿ ਕੋਈ ਮੂਲ ਸੰਕਲਪ ਰੱਖ ਕੇ ਵੀ ਕੀਤੇ ਜਾ ਸਕਦੇ ਨੇ, ਬਿਨਾਂ ਕਿਸੇ ਇੱਛਾ ਤੋਂ ਵੀ। ਅਤੇ ਇਹਨਾਂ ਦੇ ਸਿੱਟੇ ਚੰਗੇ ਵੀ ਹੋ ਸਕਦੇ ਨੇ, ਮੰਦੇ ਵੀ, ਸੁਖਦਾਇਕ ਵੀ, ਦੁਖਦਾਇਕ ਵੀ ਹੋ ਸਕਦੇ ਨੇ। ਅਤੇ ਅਫਲਾਤੂਨ ਅਨੁਸਾਰ ਚਿੱਤਰਕਾਰ ਅਤੇ ਕਵੀ ਦੋਹਾਂ ਦੇ ਅਨੁਕਰਨ ਦੇ ਵਿੱਚ ਸੱਚ ਦੀ ਮਾਤਰਾ ਘੱਟ ਹੁੰਦੀ ਹੈ, ਕਿਉਂਕਿ ਦੋਹਾਂ ਇੱਕ ਦੋਹੇ ਦੋਨੇ ਜਣੇ ਕਲਪਨਾਤਮਕ ਸ਼ਕਤੀ ਦੀ ਵਰਤੋਂ ਕਰਦੇ ਨੇ ਜ਼ਿਆਦਾ। ਦੋਹਾਂ ਦੀ ਘਟੀਆ ਅੰਤਰ ਆਤਮਾ ਉਤਸ਼ਾਹ ਹੁੰਦੀ ਹੈ। ਅਤੇ ਅਰਸਤੂ ਨੇ ਅਨੁਕਰਨ ਨੂੰ ਇੱਕ ਨਵੇਂ ਅਰਥ ਦਿੱਤੇ ਨੇ ਅਤੇ ਆਖਿਆ ਕਿ ਕਲਾ ਪ੍ਰਕਿਰਤੀ ਦੀ ਅਨੁਕ੍ਰਿਤੀ ਜਾਂ ਅਨੁਕਰਨ ਹੈ। ਵੀ ਕਲਾ ਕੀ ਆ, ਆਰਟ ਕੀ ਆ? ਜਿਹੜੀ ਪ੍ਰਕਿਰਤੀ ਆ, ਨੇਚਰ ਆ, ਉਹਦੀ ਨਕਲ ਹੈ ਜਾਂ ਅਨੁਕ੍ਰਿਤੀ ਆ। ਹਰੇਕ ਦੁਖਾਂਤ ਦੇ ਛੇ ਅੰਗ ਕਥਾਨਕ, ਚਰਿੱਤਰ ਚਿੱਤਰਣ, ਵਿਚਾਰ ਤੱਥ, ਦ੍ਰਿਸ਼ ਵਿਧਾਨ ਅਤੇ ਰੀਤ ਦੇ ਵਿੱਚੋਂ ਦੋ ਅਨੁਕਰਨ ਦੇ ਮਾਧਿਅਮ ਨੇ, ਇੱਕ ਅਨੁਕਰਨ ਦੀ ਵਿਧੀ ਹੈ ਅਤੇ ਤਿੰਨ ਅਨੁਕਰਨ ਦੇ ਵਿਸ਼ੇ ਨੇ। ਸਕਾਟ ਜੇਮਸ ਦੇ ਅਨੁਸਾਰ ਅਰਸਤੂ ਦੇ ਕਾਵਿ ਸ਼ਾਸਤਰ ਵਿੱਚ ਅਨੁਕਰਨ ਤੋਂ ਭਾਵ ਕੀ ਆ? ਸਾਹਿਤ ਵਿੱਚ ਜੀਵਨ ਦਾ ਵਸਤੂ ਪਰਖ ਅੰਕਣ ਕਰਨਾ, ਜਿਸ ਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ ਜੀਵਨ ਦਾ ਕਲਪਨਾਤਮਕ ਪੂਰਨ ਨਿਰਮਾਣ ਕਹਿ ਸਕਦੇ ਹਾਂ। ਸੋ ਇਹ ਸੀ ਤੁਹਾਡਾ ਅਨੁਕਰਨ। ਹੁਣ ਆਪਾਂ ਕਰਦੇ ਅੱਗੇ, ਵਿਰੇਚਨ ਕੀ ਹੈ? ਵਿਰੇਚਨ ਵਿਰੇਚਨ ਦੇ ਸੰਕਲਪ ਦਾ ਵਰਣਨ ਜਾਂ ਜ਼ਿਕਰ ਅਰਸਤੂ ਦੇ ਕਾਵਿ ਸ਼ਾਸਤਰ ਵਿੱਚ ਆਉਂਦਾ। ਅਰਸਤੂ ਨੇ ਆਪਣੇ ਕਾਵਿ ਸ਼ਾਸਤਰ ਦੇ ਵਿੱਚ ਇਸ ਦਾ ਵਰਣਨ ਕੀਤਾ। ਅਰਸਤੂ ਨੇ ਆਪਣੇ ਅਰਸਤੂ ਨੇ ਆਪਣੇ ਗ੍ਰੰਥ ਪੋਇਟਿਕਸ, ਠੀਕ ਹੈ, ਪੋਲੀਟਿਕਸ ਹੋ ਗਿਆ, ਪੋਲੀਟਿਕਸ ਦੇ ਵਿੱਚ ਦੁਖਾਂਤ ਦੇ ਗੁਣ, ਗੁਣਾਂ ਦੀ ਲੱਛਣਾਂ ਦੀ ਵਿਆਖਿਆ, ਗੁਣ ਹੋ ਗਏ, ਅਤੇ ਸਮੇਂ ਵਿਰੇਚਨ ਦੇ ਸੰਕਲਪ ਦੇ ਵੱਲ ਆਪਣਾ ਜਿਹੜੇ ਕਿ ਇਸ਼ਾਰਾ ਕੀਤਾ, ਸੰਕੇਤ ਕੀਤਾ। ਅਤੇ ਵਿਰੇਚਨ ਅਜਿਹਾ ਸੰਕਲਪ ਜਾਂ ਸਿਧਾਂਤ ਹੈ ਜਿਸ ਦੇ ਰਾਹੀਂ ਪਾਠਕ ਸਰੋਤੇ ਦੇ ਡਰ ਅਤੇ ਦਇਆ ਦੇ ਭਾਵ ਕੋਈ ਹੋਰ ਵਿਸਥਾਰਪੂਰਵਕ ਵਿਆਖਿਆ ਪ੍ਰਾਪਤ ਨਹੀਂ ਹੁੰਦੀ। ਮਤਲਬ ਕਿ ਵਿਰੇਚਨ ਅਜਿਹਾ ਸੰਕਲਪ ਜਾਂ ਸਿਧਾਂਤ ਆ ਜਿਸ ਰਾਹੀਂ ਪਾਠਕ ਸਰੋਤੇ ਦੇ ਡਰ ਅਤੇ ਦਇਆ ਦੇ ਭਾਵਾਂ ਲਈ ਕੋਈ ਹੋਰ ਵਿਸਥਾਰਪੂਰਵਕ ਵਿਆਖਿਆ ਪ੍ਰਾਪਤ ਨਹੀਂ ਹੁੰਦੀ। ਵਿਰੇਚਨ ਦਾ ਸ਼ਬਦੀ ਅਰਥ ਕੀ ਆ? ਅਲੱਗ-ਅਲੱਗ ਵਿਦਵਾਨਾਂ ਨੇ ਕਥਾਰਸਿਸ ਜਾਂ ਵਿਰੇਚਨ ਦੇ ਸ਼ਾਬਦਿਕ ਅਰਥਾਂ ਨੂੰ ਨਿਸ਼ਚਿਤ ਕਰਨ ਦਾ ਯਤਨ ਕੀਤਾ। ਅਠਾਰ੍ਹਵੀਂ ਸਦੀ ਦੇ ਵਿਦਵਾਨ ਲੈਸਿੰਗ ਨੇ ਇਸ ਸਿਧਾਂਤ ਨੂੰ ਭਾਵਾਂ ਦੇ ਸ਼ੁੱਧੀਕਰਨ ਦੇ ਅਰਥ ਦੇ ਵਿੱਚ ਸਮਝਿਆ, ਭਾਵਾਂ ਨੂੰ ਜਾਂ ਭਾਵਾਂ ਦੇ ਸ਼ੁੱਧੀਕਰਨ ਦੇ ਅਰਥਾਂ ਵਿੱਚ ਸਮਝਿਆ। ਅਤੇ ਇਸ ਵਿਦਵਾਨ ਦੇ ਅਨੁਸਾਰ ਦੁਖਾਂਤ ਦੀ ਕਿਰਿਆ ਭਾਵਾਂ ਨੂੰ ਸੰਤੁਲਿਤ ਕਰਦੀ ਹੈ, ਵੀ ਜਿਹੜੇ ਆਪਣੇ ਭਾਵ ਨੇ ਉਹਨਾਂ ਨੂੰ ਸੰਤੁਲਿਤ ਕਰਦੀ ਆ, ਠੀਕ ਹੈ। ਅਤੇ ਕੁਛ ਹੋਰ ਵਿਦਵਾਨ ਇਸ ਦਾ ਅਰਥ ਸ਼ੁੱਧ ਕਰਨਾ, ਚੁਣਨ ਦੀ ਪ੍ਰਕਿਰਿਆ, ਸਾਫ਼ ਕਰਨਾ, ਉਦਾਤੀਕਰਨ ਜਾਂ ਬਾਹਰ ਲੈਣਾ ਕਰਦੇ ਨੇ, ਠੀਕ ਹੈ। ਅਤੇ ਜਿਸ ਪ੍ਰਕਾਰ ਸਰੀਰ ਦੇ ਵਿੱਚ ਆਪਾਂ ਹਾਨੀਕਾਰਕ ਪਦਾਰਥਾਂ ਨੂੰ ਕੱਢ ਕੇ ਉਹਨੂੰ ਸਿਹਤਮੰਦ ਬਣਾਉਂਦੇ ਹਾਂ, ਉਸੇ ਤਰ੍ਹਾਂ ਮਨ ਵਿਚਲੇ ਡਰ ਅਤੇ ਭੈ ਦੇ ਭਾਵਾਂ ਨੂੰ ਕੱਢ ਕੇ ਕਥਾਰਸਿਸ ਰਾਹੀਂ ਕੱਢ ਕੇ ਉਹਨਾਂ ਨੂੰ ਸ਼ਾਂਤ ਕਰ ਦਿੱਤਾ ਜਾਂਦਾ ਅਤੇ ਡਰ ਦੇ ਡਰ ਅਤੇ ਭੈ ਦੇ ਭਾਵਾਂ ਦੀ ਪੂਰਤੀ ਰਾਹੀਂ ਮਾਨਸਿਕ ਅਤੇ ਭਾਵਨਾਤਮਿਕ ਸ਼ੁੱਧੀ ਕੀਤੀ ਜਾਂਦੀ ਹੈ। ਇੱਥੇ ਰਾਹੀਂ ਦੇ ਲਈ ਆਊਗਾ, ਠੀਕ ਹੈ, ਭਾਵਾਂ ਲਈ। ਪਾਠਕ ਸਰੋਤੇ ਦੇ ਡਰ ਅਤੇ ਦਇਆ ਦੇ ਭਾਵਾਂ ਲਈ ਕੋਈ ਹੋਰ ਵਿਸਥਾਰਪੂਰਵਕ ਵਿਆਖਿਆ ਪ੍ਰਾਪਤ ਨਹੀਂ ਹੁੰਦੀ, ਠੀਕ ਹੈ। ਇੱਥੇ ਲਈ ਵਰਡ ਆ ਮਿਸਿੰਗ, ਓਕੇ। ਹਾਂਜੀ, ਵਾਸਤਵਿਕ ਜ਼ਿੰਦਗੀ ਦੇ ਵਿੱਚ ਡਰ ਅਤੇ ਭੈ ਦੇ ਭਾਵ ਸਾਡੇ ਲਈ ਦੁਖਾਂਤਕ ਸਥਿਤੀ ਪੈਦਾ ਕਰਦੇ ਨੇ, ਇਸ ਲਈ ਇਹਨਾਂ ਭਾਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆਪਾਂ। ਅਤੇ ਦੁਖਾਂਤ ਸਮੇਂ ਕਲਾ ਕਾਰਨ ਇਹ ਦੁਖਾਂਤ ਭਾਵ ਵਧੇਰੇ ਭਿਆਨਕ ਅਤੇ ਉਤੇਜਿਤ ਰੂਪ ਦੇ ਵਿੱਚ ਪ੍ਰਸਤੁਤ ਕੀਤੇ ਜਾਂਦੇ ਨੇ। ਦਰਸ਼ਕ ਜਾਂ ਪਾਠਕ ਦੁਖਾਂਤ ਦੇਖਣ ਪੜ੍ਹਨ ਸਮੇਂ ਇਹਨਾਂ ਭਾਵਾਂ ਦੇ ਵਿੱਚ ਡੁੱਬ ਜਾਂਦਾ, ਠੀਕ ਹੈ, ਵੀ ਜਦੋਂ ਕੋਈ ਦੁਖਾਂਤ ਦੇਖਦਾ ਜਾਂ ਕੁਛ ਦੁਖਾਂਤ ਪੜ੍ਹਦਾ ਤਾਂ ਉਹ ਆਪਣੇ ਭਾਵਾਂ ਦੇ ਵਿੱਚ ਡੁੱਬ ਜਾਂਦਾ। ਦੁਖਾਂਤ ਦੇ ਵਿੱਚ ਪੇਸ਼ ਇਹ ਦੁਖਾਂਤਕ ਜਾਂ ਦਇਆ ਦੀਆਂ ਭਾਵਨਾਵਾਂ ਉਸਨੂੰ ਆਪਣੀਆਂ ਭਾਵਨਾਵਾਂ ਨਾਲੋਂ ਵੱਧ ਭਿਆਨਕ ਅਤੇ ਵੱਡੀਆਂ ਲੱਗਦੀਆਂ ਨੇ, ਇਸ ਲਈ ਉਹਨਾਂ ਨੂੰ ਆਪਣੀਆਂ ਭਾਵਨਾਵਾਂ ਦੁਖਾਂਤ ਛੋਟੇ ਲੱਗਦੇ ਨੇ। ਅਤੇ ਜਿਸ ਰੂਪ ਦੇ ਵਿੱਚ ਉਹਨਾਂ ਦੀਆਂ ਭਾਵਨਾਵਾਂ ਦੀ ਤ੍ਰਿਪਤੀ ਹੋ ਜਾਂਦੀ ਹੈ ਅਤੇ ਵਾਸਤਵਿਕ ਜੀਵਨ ਵਿੱਚ ਇਹਨਾਂ ਭਾਵਨਾਵਾਂ ਦੀ ਸਥਿਤੀ ਵੀ ਸਮਝ ਆ ਜਾਂਦੀ ਆ। ਇਸ ਰੂਪ ਦੇ ਵਿੱਚ ਉਸਦੇ ਮਾਨਸਿਕ ਸੰਕਟ ਆਪਣੇ ਆਪ ਸ਼ਾਂਤ ਹੋ ਜਾਂਦੇ ਨੇ। ਅਤੇ ਅਸੀਂ ਨਾਟਕ ਆਦਿ ਇਸ ਲਈ ਦੇਖਦੇ ਹਾਂ ਤਾਂ ਜੋ ਆਪਣੀਆਂ ਭਾਵਨਾਵਾਂ ਦੀ ਆਪਾਂ ਪੂਰਤੀ ਕਰ ਸਕੀਏ, ਵੀ ਕੋਈ ਜਿਹੜੇ ਕਿ ਡਰ ਵਾਲੇ ਦੇਖਦਾ, ਠੀਕ ਹੈ, ਕੋਈ ਉਹ ਹਰ ਤਰ੍ਹਾਂ ਦੇ ਜਿਹੜੇ ਮਤਲਬ ਕਿ ਆਪਾਂ ਜਿਹੜੇ ਨਾਟਕ ਵਗੈਰਾ ਦੇਖਦੇ ਤਾਂ ਕਿ ਆਪਣੇ ਜਿਹੜੇ ਮਨ ਦੇ ਫੀਲਿੰਗਸ ਨੇ ਉਹਨਾਂ ਦੀ ਪੂਰਤੀ ਕਰ ਸਕੀਏ। ਅਤੇ ਦੁਖਾਂਤ ਵਿੱਚ ਮਨੁੱਖ ਦੇ ਪ੍ਰਮੁੱਖ ਭਾਵ ਭੈ, ਡਰ ਅਤੇ ਦਇਆ ਦਾ ਜ਼ਿਕਰ ਹੈ। ਦੁਖਾਂਤ ਵਿੱਚ ਦਇਆ ਦੇ ਭਾਵ ਸਿਰਜਣ ਲਈ ਪਾਠਕ ਜਾਂ ਦਰਸ਼ਕ ਦੇ ਮਨ ਦੇ ਵਿੱਚ ਮਨੁੱਖੀ ਦੁੱਖ ਪ੍ਰਤੀ ਹਮਦਰਦੀ ਪੈਦਾ ਕੀਤੀ ਜਾਂਦੀ ਹੈ। ਅੱਗੇ ਹੈ ਪੱਛਮੀ ਆਲੋਚਕਾਂ ਵਿੱਚ ਵਿਰੇਚਨ ਦੀ ਵਿਆਖਿਆ। ਸੋਲ੍ਹਵੀਂ ਸਦੀ ਦੇ ਵਿੱਚ ਪੱਛਮੀ ਆਲੋਚਨਾ ਵਿੱਚ ਕਥਾਰਸਿਸ ਵਿਰੇਚਨ ਦੀ ਤਿੰਨ ਤਰ੍ਹਾਂ ਨਾਲ ਵਿਆਖਿਆ ਕੀਤੀ ਗਈ ਹੈ। ਪਹਿਲੀ ਵਿਆਖਿਆ ਅਨੁਸਾਰ ਦੁਖਾਂਤ ਘੋਰ ਮਨੁੱਖੀ ਸੰਕਟ ਅਤੇ ਸੰਤਾਪ ਦੇ ਸਿਰਜਣ ਰਾਹੀਂ ਮਨੁੱਖ ਨੂੰ ਵਾਸਤਵਿਕ ਜੀਵਨ ਦੇ ਦੁਖਾਂਤਕ ਸੰਕਟਾਂ ਦਾ ਮੁਕਾਬਲਾ ਕਰਨ ਦੇ ਯੋਗ ਬਣਾਉਂਦਾ ਅਤੇ ਮਨੁੱਖ ਮੁਸੀਬਤ ਦਾ ਸਾਹਮਣਾ ਕਰਨ ਦੇ ਅਰਥ ਸਮਰੱਥ ਹੋ ਜਾਂਦਾ। ਦੂਜੀ ਵਿਆਖਿਆ ਦੇ ਅਨੁਸਾਰ ਦੁਖਾਂਤ ਵਿੱਚ ਦਇਆ ਦੇ ਸਿਰਜਣ ਰਾਹੀਂ ਦਰਸ਼ਕ ਆਪਣੇ ਭਲੇ ਤੇ ਭਲੇ ਅਤੇ ਬਚਾਅ ਲਈ ਸੋਚਣ ਲਈ ਪ੍ਰੇਰਿਤ ਹੁੰਦਾ ਅਤੇ ਦੁਖਾਂਤਕ ਨਾਇਕ ਦੀਆਂ ਕਮਜ਼ੋਰੀਆਂ ਤੋਂ ਸਬਕ ਸਿੱਖ ਕੇ ਆਪਣੇ ਵਿੱਚੋਂ ਇਹਨਾਂ ਕਮਜ਼ੋਰੀਆਂ ਨੂੰ ਦੂਰ ਕਰਨ ਦਾ ਯਤਨ ਕਰਦਾ। ਤੀਜੀ ਦੇ ਵਿੱਚ ਹੋ ਹੋ ਹੋਮਿਓਪੈਥੀ ਦੇ ਨੁਕਤੇ ਤੋਂ ਕੀਤੀ ਗਈ ਹੈ, ਜਿਸ ਦੇ ਅਨੁਸਾਰ ਕੰਡੇ ਰਾਹੀਂ ਕੰਡਾ ਕੱਢਿਆ ਜਾਂਦਾ, ਜ਼ਹਿਰ ਰਾਹੀਂ ਜ਼ਹਿਰ ਮਰਦੀ। ਇਸੇ ਤਰ੍ਹਾਂ ਭੈ ਅਤੇ ਡਰ ਦੀਆਂ ਭਾਵਨਾਵਾਂ ਦੇ ਲਈ ਡਰ ਅਤੇ ਭੈ ਸਿਰਜ ਕੇ ਉਸ ਦੇ ਵਿੱਚੋਂ ਡਰ ਅਤੇ ਭੈ ਦੀ ਤ੍ਰਿਪਤੀ, ਭਾਵ ਕਿ ਡਰ ਅਤੇ ਭੈ ਦੂਰ ਕੀਤਾ ਜਾਂਦਾ। ਅਤੇ ਆਧੁਨਿਕ ਨਾਟਕਾਂ ਵਿੱਚ ਲੂਣਾ, ਰਤਾ ਸਾਲੂ, ਬੇਬੇ, ਕਈ ਨਾਟਕ ਸ਼ੇਕਸਪੀਅਰ ਵਾਂਗ ਦੁਖਾਂਤ ਸਿਧਾਂਤ ਨੂੰ ਅਪਣਾਉਂਦੇ ਨੇ। ਸੋ ਅੱਗੇ ਆ ਜੂਗਾ ਆਪਣਾ ਕਲਾਸਿਕਵਾਦ ਜਾਂ ਸਨਾਤਨਵਾਦ। ਭੂਮਿਕਾ ਪਹਿਲਾਂ, ਸਨਾਤਨਵਾਦ ਅੰਗਰੇਜ਼ੀ ਸ਼ਬਦ ਕਲਾਸਿਜ਼ਮ ਦਾ ਤੋਂ ਲਿਆ ਗਿਆ, ਵਿਕਸਿਤ ਹੋਇਆ। ਪੰਜਾਬੀ ਅਤੇ ਹਿੰਦੀ ਦੇ ਵਿੱਚ ਵੀ ਇਹਨੂੰ ਸਨਾਤਨਵਾਦ ਵੀ ਕਹਿੰਦੇ ਨੇ ਅਤੇ ਇਸ ਭਾਵ ਦੇ ਹੋਰ ਅਰਥ ਪਰੰਪਰਾਵਾਦ, ਪ੍ਰਾਚੀਨਵਾਦ, ਸ਼ਾਸਤਰੀਤਾ ਹਨ, ਪਰ ਇਹ ਸ਼ਬਦ ਕ ਕਲਾਸਿਕਵਾਦ ਦੇ ਅਸਲ ਭਾਵ ਨੂੰ ਪ੍ਰਗਟ ਕਰਨ ਤੋਂ ਅਸਮਰੱਥ ਨੇ। ਕਲਾਸਿਜ਼ਮ ਦਾ ਖੇਤਰ। ਪ੍ਰਾਚੀਨ ਕਾਲ ਦੇ ਵਿੱਚ ਰੋਮਨ ਸਮਾਜ ਪੰਜ ਵਰਗਾਂ ਵਿੱਚ ਵੰਡਿਆ ਹੋਇਆ ਸੀ। ਇਹਨਾਂ ਵਿੱਚੋਂ ਉੱਚਤਮ ਕਲਾਸਿਕ ਨਾਂ ਨਾਲ ਯਾਦ ਕੀਤਾ ਜਾਂਦਾ, ਠੀਕ ਹੈ, ਕਲਾਸੀਕਲ ਕਲਾਸਿਸਿਸ ਕਲਾਸਿਕਸ ਦਾ ਨਾਂ ਨਾਲ ਯਾਦ ਕੀਤਾ ਜਾਂਦਾ। ਇਹ ਸੰਪਤੀ ਨਾਲ ਸੰਪੰਨ ਸਭ ਤੋਂ ਉੱਚਤਮ ਵਰਗ ਸੀ ਅਤੇ ਇਸੇ ਕਰਕੇ ਇਸ ਸ਼ਬਦ ਦਾ ਸ੍ਰੇਸ਼ਟ ਕੀਤਾ ਜਾਂਦਾ ਹੈ। ਇਸ ਸ਼ਬਦ ਨੂੰ ਯੂਨਾਨੀ ਵਿਆਕਰਨਕਾਰ ਔਲਸ ਕੇਲੀਅਸ ਨੇ ਦੂਜੀ ਸਦੀ ਵਿੱਚ ਪਹਿਲੀ ਵਾਰੀ ਸ੍ਰੇਸ਼ਟ ਲੋਕਾਂ ਲਈ ਲਿਖੀਆਂ ਗਈਆਂ ਪੁਸਤਕਾਂ ਦੇ ਅਰਥਾਂ ਵਿੱਚ ਲਿਆ। ਸਮਾਂ ਪਾ ਕੇ ਇਸ ਦਾ ਭਾਵ ਲੋਕਾਂ ਦੇ ਸ੍ਰੇਸ਼ਟ ਵਰਗਾਂ ਲਈ ਕੀਤੀ ਗਈ ਰਚਨਾ ਤੋਂ ਹਟ ਕੇ ਸਾਹਿਤਿਕ ਗੁਣਾਂ ਵਾਲੀ ਉਤਕ੍ਰਿਸ਼ਟ ਰਚਨਾ ਹੋ ਗਿਆ। ਛੇਵੀਂ ਸਦੀ ਵਿੱਚ ਇਹ ਸ਼ਬਦ ਪਾਠਸ਼ਾਲਾ ਵਿੱਚ ਪੜ੍ਹਾਈ ਜਾਣ ਵਾਲੀ ਜਮਾਤ ਨਾਲ ਜੁੜ ਗਿਆ ਅਤੇ ਇਸ ਦਾ ਕਾਰਨ ਸ਼ਾਇਦ ਇਹੀ ਸੀ ਕਿ ਉਸ ਸਮੇਂ ਪੜ੍ਹਾਈ ਕਰਨ ਵਾਲੇ ਬਹੁਤੇ ਲੋਕ ਉੱਚਤਮ ਸ਼੍ਰੇਣੀਆਂ ਦੇ ਹੀ ਸੀ ਅਤੇ ਇਸ ਤਰ੍ਹਾਂ ਪੜ੍ਹਾਈ ਜਾਣ ਵਾਲੀ ਜਮਾਤ ਲਈ ਵੀ ਕਲਾਸਿਕਸ ਤੋਂ ਲਿਆ ਗਿਆ ਸ਼ਬਦ ਕਲਾਸ ਪ੍ਰਚਲਿਤ ਹੋ ਗਿਆ।
ਅਤੇ ਕਲਾਸਿਕਵਾਦੀ ਕਲਾ ਨੂੰ ਰੋਮਾਂਸਵਾਦ ਨਾਲ ਨਿਖੇੜਨ ਵਾਲਾ ਅੰਤਰ ਇਹ ਹੈ ਕਿ ਕਲਾਸੀਕਲ ਰਚਨਾਵਾਂ ਦਾ ਸਥਿਰਤਾ ਵਾਲਾ ਪ੍ਰਭਾਵ ਹੈ, ਜੋ ਉਹਨਾਂ ਦੀ ਸਾਦਗੀ ਅਤੇ ਸਮਤੋਲ ਤੋਂ ਉਪਜਦਾ, ਅਤੇ ਇਸ ਦੇ ਉਲਟ ਰੋਮਾਂਸਵਾਦ ਗਰਮਾ ਗਰਮੀ ਅਤੇ ਬੇਕਰਾਰੀ ਦਾ ਪ੍ਰਭਾਵ ਪ੍ਰਭਾਵ ਪਾਉਂਦਾ ਅਤੇ ਰੋਮਾਂਸਵਾਦੀ ਹਮੇਸ਼ਾ ਅਸਧਾਰਨ ਦੀ ਖੋਜ ਦੇ ਵਿੱਚ ਰਹਿੰਦਾ, ਜੋ ਕਲਾਸਿਕਵਾਦੀ ਦਾ ਦਸਤੂਰ ਨਹੀਂ। ਅਤੇ ਕਲਾਸਿਕਵਾਦੀ ਕਲਾਕਾਰ ਲੰਬੇ ਸਮੇਂ ਤੋਂ ਸਵੀਕਾਰ ਹੋ ਚੁੱਕੇ ਮਾਧਿਅਮਾਂ ਦੀ ਵਰਤੋਂ ਕਰਦਾ ਅਤੇ ਨਵੇਂ ਪ੍ਰਯੋਗ ਨਹੀਂ ਕਰਦਾ। ਅਤੇ ਕਲਾਸੀਕਲ ਕਲਾ ਕਿਰਤਾਂ ਵਿੱਚ ਸਰਲਤਾ, ਸਪਸ਼ਟਤਾ ਅਤੇ ਰੂਪ ਦੀ ਪਰਪਤ ਪਰਪੱਕਤਾ ਦੇ ਗੁਣ ਹੁੰਦੇ ਨੇ, ਅਤੇ ਰੂਪ ਦੀ ਪਰਪੱਕਤਾ ਅੰਗਾਂ ਦੀ ਸਮੁੱਚੀ ਤਰਤੀਬ ਬਣਦੇ ਸੁਮਾਪਾਂ, ਯੋਗ ਅਤੇ ਸੁਮੇਲ ਤੋਂ ਬਣਦੀ ਹੈ। ਅਤੇ ਸ਼ਾਸਤਰੀ ਨਿਯਮਾਂ ਦੀ ਪਾਲਣਾ ਕਰਨੀ ਕਲਾਸਿਕਵਾਦ ਦਾ ਜ਼ਰੂਰੀ ਅੰਗ ਹੈ, ਅਤੇ ਇਹ ਚੀਜ਼ ਪ੍ਰਾਚੀਨ ਲੇਖਕਾਂ ਦੀ ਰੀਤੀ ਨੂੰ ਵਸਤੂ ਦੇ ਮਾਧਿਅਮ ਦੀ ਚੋਣ, ਉਹਨਾਂ ਦੀ ਰੂੜੀਆਂ ਨੂੰ ਨਿਭਾਉਣ, ਉਹਨਾਂ ਦੀਆਂ ਸੰਵੇਦਨਾਵਾਂ ਨੂੰ ਮਾਨਤਾ ਦੇਣ ਅਤੇ ਉਹਨਾਂ ਦੀਆਂ ਸ਼ੈਲੀਆਂ ਨੂੰ ਨਿਭਾਉਣ ਵਿੱਚ ਪ੍ਰਗਟ ਹੁੰਦੀ ਹੈ। ਕਲਾਸਿਕਵਾਦ ਦਾ ਸਭ ਤੋਂ ਵੱਡਾ ਦੋਸ਼ ਇਸ ਦੀ ਬੇਲਚਕਤਾ, ਜਿਸ ਕਾਰਨ ਕਲਾ ਦੀ ਪ੍ਰਗਤੀ ਰੁਕ ਜਾਂਦੀ ਹੈ ਅਤੇ ਕਲਾ ਕਿਰਤ ਨਵੇਂ ਅੰਸ਼ਾਂ ਤੋਂ ਸੱਖਣੀ ਹੋ ਕੇ ਨੀਰਸ ਹੋ ਜਾਂਦੀ ਹੈ। ਇਸ ਦੇ ਬਾਵਜੂਦ ਵੀ ਇਹ ਕਹਿਣਾ ਕਿ ਇਹ ਵਾਦ ਹੁਣ ਆਪਣੀ ਮੁਕਤੀ ਗਵਾ ਚੁੱਕਿਆ, ਠੀਕ ਨਹੀਂ। ਇਹ ਸੁਚੇਤ ਜਾਂ ਅਚੇਤ ਰੂਪ ਦੇ ਵਿੱਚ ਕਲਾਕਾਰਾਂ ਉੱਪਰ ਪ੍ਰਭਾਵ ਕਾਇਮ ਰੱਖਦਾ। ਸੋ ਇਹ ਸੀ ਤੁਹਾਡੇ ਤਿੰਨ ਸੰਕਲਪ। ਤੁਸੀਂ ਇਹ ਵੀਡੀਓ ਨੂੰ ਦੋ ਤਿੰਨ ਵਾਰ ਸੁਣ ਕੇ ਤੁਹਾਨੂੰ ਫਿਰ ਇਹ ਜਿਹੜੇ ਕਿ ਸੰਕਲਪ ਯਾਦ ਹੋਣਗੇ ਸਟੂਡੈਂਟਸ। Thanks.